ਕਿਤਾਬ ਦੀਆਂ ਤੇ ਮੈਂ ਤਿਆਰੀ ਨਹੀਂ ਕੋਈ ਕੀਤੀ ਤੇ ਸਵੇਰੇ ਹੀ ਰੈਡੀ ਕੀਤਾ ਤੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ। ਹਮ, ਇਹਦਾ ਹੈਡਿੰਗ ਹੈਗਾ ਜਿੰਦੜੀਏ ਸੁਣ ਲੈ ਨੀ। ਇਹ ਸਾਹਾਂ ਦੀ ਡੋਰ ਨੂੰ ਫੜੀ ਬੈਠਾ ਕੋਈ ਹੋਰ, ਮੈਂ ਦੇ ਨਾਲ ਹੀ ਕੱਢ ਕੁੜੇ ਮਨ ਚੋਂ ਪੰਜੇ ਚੋਰ। ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਨੇਕੀ ਦੇ ਕਰ ਜਾਏ ਕੇ ਫੜ ਫਕਰਾਂ ਦੇ ਪੈਰ, ਸਭ ਦੀ ਸੁੱਖ ਹੀ ਲੋੜੀਏ, ਸਭ ਦੀ ਮੰਗੀਏ ਖੈਰ। ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਤੁੰਬਾ ਖੜਕੇ ਪੀਰ ਦਾ ਦਿੰਦਾ ਇੱਕ ਆਵਾਜ਼, ਹੌਲੀ ਹੌਲੀ ਮੁੱਕ ਜਾਣੀ ਏ ਤੇਰੀ ਪਰਵਾਜ਼। ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਮੈਂ ਮੈਂ ਕਰਦੀ ਤੂੰ ਕਹੀਂ, ਤੂੰ ਵਿੱਚ ਹੈ ਕਰਾਮਾਤ, ਆਪਣੇ ਕੀਤੇ ਕਰਮ ਤੇ ਆਪੇ ਪਾ ਲੈ ਝਾਤ। ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਚੰਨਣ ਜੰਡ ਕਰੀਰ ਨੂੰ ਇੱਕੋ ਕਰਕੇ ਜਾਣ, ਅੱਲਾ ਵਾਹਿਗੁਰੂ ਵਾਹਿਗੁਰੂ ਅੱਲਾ ਰਾਮ ਦੇ ਨਾਲ ਖੜੋਤਾ ਕਾਨ। ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਜਾਗਣ ਵੇਲਾ ਹੋ ਗਿਆ, ਛੱਡ ਦੇ ਬੁਰੇ ਖਿਆਲ, ਵੇਖ ਸਾਈਂ ਪਏ ਨੱਚ ਰਹੇ, ਤੂੰ ਵੀ ਨੱਚ ਲੈ ਨਾਲ। ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਥੋੜ ਚਿਰਾ ਰਸ ਜੀਭ ਦਾ, ਥੋੜ ਚਿਰੀ ਹੈ ਟੌਰ, ਸਾਹਾਂ ਨੇ ਲੈ ਉੱਡਣਾ ਬੋਲਣ ਵਾਲਾ ਭੌਰ। ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਚੋਰ ਤਾਂ ਕਰਦੇ ਚੋਰੀਆਂ, ਨਾ ਚੋਰਾਂ ਸੰਗ ਖਲੋ, ਬਾਣੀ ਪੜ੍ਹ ਲੈ, ਬਾਣੀ ਪੜ੍ਹ ਕੇ ਪੀਰ ਦੀ ਪਾਪ ਲਹੀਂ ਕੁਝ ਧੋ। ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਬੇਰ ਮਲੇ ਦੇ ਤੋੜ ਕੇ ਭੁੱਖਿਆਂ ਦੇ ਘਰ ਜਾ, ਦਰਸ਼ਨ ਖਬਰੇ ਖੁਸ਼ ਹੋਵੇ ਉਹ ਸ਼ਾਹਾਂ ਦਾ ਸ਼ਾਹ। ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਇਹ ਸਾਹਾਂ ਦੀ ਡੋਰ ਨੂੰ ਫੜੀ ਬੈਠਾ ਕੋਈ ਹੋਰ, ਮੈਂ ਦੇ ਨਾਲ ਹੀ ਕੱਢ ਕੁੜੇ ਮਨ ਚੋਂ ਪੰਜੇ ਚੋਰ। ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ।
ਵਾਹ, ਬਹੁਤ ਅੱਛੀ, ਬਹੁਤ ਅੱਛੀ।
ਪ੍ਰਧਾਨਗੀ ਮੰਡਲ 'ਚ ਸੁਸ਼ੋਭਿਤ ਤੇ ਹਾਜ਼ਰੀਨ, ਪਹਿਲਾਂ ਤਾਂ ਕਿਤਾਬ ਦੀਆਂ ਬਹੁਤ ਬਹੁਤ ਮੁਬਾਰਕਾਂ ਦਰਸ਼ਨ ਜੀ। ਕਿਤਾਬ ਮੈਂ ਹੁਣੀ ਦੇਖੀ ਸੀਗੀ, ਕੁਛ ਇਹਨਾਂ ਦੇ ਗੀਤ ਵੀ ਪਹਿਲਾਂ ਸੁਣੇ ਹੋਏ ਨੇ ਔਰ ਮੈਨੂੰ ਪਤਾ ਹੈ ਕਿ ਗੀਤ ਦੇ ਕੀ ਪੈਰਾਮੀਟਰਸ ਹੁੰਦੇ ਨੇ ਔਰ ਲਿਟਰੇਚਰ ਦੇ ਕੀ ਪੈਰਾਮੀਟਰਸ ਹੁੰਦੇ, ਉਹਦੇ ਆਧਾਰ ਤੇ ਮੈਂ ਦੋ ਤਿੰਨ ਮਿੰਟ ਆਪਦੀ ਗੱਲ ਕਰੂੰਗਾ। ਪਹਿਲਾਂ ਤਾਂ ਮੈਨੂੰ ਨਾ ਇਹਦਾ ਸਾਰਿਆਂ ਨਾਲੋਂ ਵਧੀਆ ਜਿਹੜੀ ਗੱਲ ਲੱਗੀ, ਇਹਦਾ ਟਾਈਟਲ ਮੈਨੂੰ ਬਹੁਤ ਵਧੀਆ ਲੱਗਿਆ, ਸਿਰਲੇਖ ਜਿਹੜਾ। ਸਿਰਲੇਖ ਨਾ ਐਕਚੁਅਲੀ ਜਿਹੜੀ ਵੀ ਚੀਜ਼ ਲਿਟਰੇਚਰ 'ਚ ਲਿਖੀ ਜਾਂਦੀ ਹੈ, ਉਹ ਆਪਦੇ ਅਨੁਭਵ 'ਚ ਲਿਖੀ ਜਾਂਦੀ ਹੈ, ਆਪਦੇ ਤਜਰਬੇ 'ਚ ਲਿਖੀ ਜਾਂਦੀ ਹੈ, ਹਨਾ। ਔਰ Lapp ku Hasse gith ku rosse, ਇਹ ਜਿਹੜੇ ਪੈਰਾਮੀਟਰ ਕਿਸੇ ਹੋਰ ਮਿਣਤੀ ਗਿਣਤੀ ਦੇ ਪੈਰਾਮੀਟਰ ਬਾਹਰਲੇ ਨਹੀਂ ਹੈਗੇ, ਕੋਈ ਮੀਟਰ ਨਹੀਂ ਹੈਗਾ, ਕੋਈ ਗਜ ਨਹੀਂ ਹੈਗਾ, ਹਨਾ। ਔਰ ਇਹ ਆਪਦੇ ਆਪਦੇ ਯਾਨੀ ਕਿ ਤੁਹਾਡੇ ਆਪਣੇ ਪੈਰਾਮੀਟਰਸ ਨੇ, ਤੁਹਾਡੇ ਅਨੁਭਵ ਦੇ, ਤੁਹਾਡੇ ਸਰੀਰ ਦੇ, ਤੁਹਾਡੀ ਬਾਡੀ ਦੇ, ਤੁਹਾਡੇ ਜਿਹੜੇ ਆਪਣੇ ਸਿਸਟਮ 'ਚੋਂ ਆਏ ਨੇ, ਹਨਾ। ਮੈਨੂੰ ਇਹ ਬੜਾ ਵਧੀਆ ਲੱਗਦਾ ਕਿ ਕਿਉਂਕਿ ਅਨੁਭਵ ਦੀ ਤਰਜਮਾਨੀ ਹੁੰਦੀ ਹੈ ਜਿਹੜੀ ਵੀ ਹਰ ਚੀਜ਼ ਹੁੰਦੀ ਹੈ। ਔਰ ਦੂਜੀ ਇਹਨਾਂ ਗੀਤਾਂ 'ਚ ਜਿਹੜੀ ਕਿਸੇ ਵੀ ਲਿਟਰੇਚਰ ਦੀ ਵਿਧਾ ਵਿੱਚ ਜੇ ਫਿਲਾਸਫੀ ਹੈ ਨਹੀਂ, ਦਰਸ਼ਨ ਹੈ ਨਹੀਂ, ਦਰਸ਼ਨ ਦਾ ਮਤਲਬ ਫਿਲਾਸਫੀ ਹੁੰਦਾ, ਔਰ ਮੈਨੂੰ ਲੱਗਦਾ ਵੀ ਇਹਨਾਂ ਦਾ ਨਾਮ ਵੀ ਦਰਸ਼ਨ ਹੈ, ਤੇ ਜੇ ਫਿਲਾਸਫੀ ਹੈ ਨਹੀਂ ਤਾਂ ਉਹ ਯਾਨੀ ਕਿ ਉਹ ਉਹ ਕੱਚਾ ਰਹਿ ਜਾਂਦਾ, ਹਨਾ। ਚੀਜ਼ਾਂ ਚੀਜ਼ਾਂ ਜੇ ਫਿਲਾਸਫੀ ਹੈ ਨਹੀਂ, ਫਿਰ ਉੱਪਰਲੀਆਂ ਗੱਲਾਂ 'ਚ ਕਰ ਲੈਂਦੇ ਹਾਂ, ਕੋਈ ਸੁਣ ਲੈਂਦਾ, ਉਹ ਕੋਈ ਲਿਟਰੇਚਰ ਦੀ ਕੋਈ ਬਹੁਤੀ ਪੁਖਤਾ ਗੱਲ ਬਣਦੀ ਨਹੀਂ ਗੀ। ਇਹ ਮੈਨੂੰ ਬਹੁਤ ਅੱਛਾ ਲੱਗਿਆ। ਔਰ ਕੋਈ ਬਾਕੀ ਭਾਸ਼ਾ ਮਾਲਵੇ 'ਚ ਨਾ, ਵੈਸੇ ਪੁਆਧ ਦੀ ਵੀ ਹਰ ਖਿੱਤੇ ਦੀ ਜਿਹੜੀ ਭਾਸ਼ਾ ਹੁੰਦੀ ਹੈ ਨਾ, ਵੋਕੈਬਲਰੀ ਆਪਣੀ ਆਪਣੀ ਹੁੰਦੀ ਹੈ, ਪਰ ਮਾਲਵੇ ਦੀ ਜਿਹੜੀ ਵੋਕੈਬਲਰੀ ਹੈ ਨਾ, ਉਹ ਬਹੁਤ ਸਟਰੋਂਗ ਵੋਕੈਬਲਰੀ ਹੈ, ਹਨਾ। ਕਿਉਂਕਿ ਅਸੀਂ ਸੰਘਰਸ਼ਾਂ ਚੋਂ, ਅਸੀਂ ਘੋਲਾਂ ਚੋਂ ਉੱਠੇ ਹੋਏ ਲੋਕ ਹਾਂ, ਸਾਡਾ ਜਿਹੜਾ ਅਨੁਭਵ ਹੈ ਨਾ, ਉਹ ਥੋੜ੍ਹਾ ਜਿਹਾ ਅ- ਅਲੱਗ ਕਿਸਮ ਦਾ ਹੁੰਦਾ। ਔਰ ਮੈਨੂੰ ਇਹ ਵੀ ਚੀਜ਼ ਚੰਗੀ ਲੱਗੀ ਕਿ ਇਹਨਾਂ ਦਾ ਅਨੁਭਵ ਹੈ, ਅਨੁਭਵ ਦੇ ਆਧਾਰ 'ਤੇ ਗੱਲ ਕੀਤੀ ਹੈ, ਸਮੱਸਿਆਵਾਂ ਲੈਤੀਆਂ ਨੇ, ਸਮਕਾਲ ਦੀਆਂ ਵੀ ਲੈਤੀਆਂ ਨੇ, ਯੂਨੀਵਰਸਲ ਵੀ ਲੈਤੀਆਂ ਨੇ। ਜੇ ਕਿਸੇ ਚੀਜ਼ 'ਚ ਯੂਨੀਵਰਸਲ ਹੈ ਨਹੀਂ ਗਾ ਤਾਂ ਮੈਨੂੰ ਲੱਗਦਾ ਹੁੰਦਾ ਕਿ ਉਹ ਐਵੇਂ ਉਹ ਉਹ ਵੀ ਐਵੇਂ ਉੱਪਰਲੀ ਗੱਲ ਹੋ ਜਾਂਦੀ ਹੈ। ਹਾਂ, ਯੂਨੀਵਰਸਲ ਟਰੁੱਥ ਹੋਣਾ ਬਹੁਤ ਜ਼ਰੂਰੀ ਹੈ। ਇਹ ਚੀਜ਼ ਮੈਨੂੰ ਵਧੀਆ ਲੱਗੀ। ਔਰ ਗੀਤਕਾਰੀ ਹੈ ਜਿਹੜੀ, ਅਹ, ਸਾਰੀਆਂ ਵਿਧਾਵਾਂ ਨੇ, ਹੁਣ ਜੇ ਪਤੰਗ ਜੀ ਕਹਿ ਗਏ ਨੇ ਕਿ ਇਹ 'ਚ ਰਮਜ ਹੁੰਦੀ ਹੈ, ਰਮਜ ਕਵਿਤਾ 'ਚ ਵੀ ਹੁੰਦੀ ਹੈ ਜੀ, ਕਵਿਤਾ 'ਚ ਹੀ ਰਮਜ ਹੁੰਦੀ ਹੈ ਐਕਚੁਅਲੀ। ਜਿਹੜੇ ਇਹ 'ਚ ਹੁੰਦੀ ਹੈ, ਤੁਸੀਂ ਡਾਇਰੈਕਟਲੀ ਵੇ ਨਾਲ ਆਪਣੇ ਲੌਜਿਕ ਨਾਲ ਗੱਲ ਕਹਿਣੇ ਹੋ, ਰਮਜ ਕਵਿਤਾ 'ਚ ਹੀ ਹੁੰਦੀ ਹੈ, ਗੀਤ 'ਚ ਵੀ ਤਾਂ ਹੋਣੀ ਹੋਣੀ ਹੈ, ਚਲੋ, ਹਨਾ। ਔਰ ਮੈਨੂੰ ਇਹ ਹੈ ਵੀ ਗੀਤ ਸਾਡੀ ਰਹਿਤਲ ਨਾਲ ਜੁੜੀ ਹੋਈ ਚੀਜ਼ ਹੈ, ਗਜ਼ਲ ਤੇ ਕਵਿਤਾ ਵੀ ਹੈ, ਫ੍ਰੀ ਵਰਸ ਕਵਿਤਾ, ਇਹ ਇੱਕ ਬਾਹਰੋਂ ਆਈ ਵਿਧਾ ਸਾਰੀ, ਇਹ ਅਸੀਂ ਉਹ ਅਪਣਾ ਲਈ ਹੈ, ਬਾਅਦ 'ਚ ਉਹ ਇੱਕ ਅਲੱਗ ਹੋਇਆ। ਗੀਤਕਾਰੀ ਹੈ ਸਾਡੀ ਰਹਿਤਲ 'ਚ ਆ, ਔਰ ਰਹਿਤਲ 'ਚ ਹੀ ਪੂਰੀ ਇਹ ਗੱਲ ਇਹਨਾਂ ਨੇ ਕੀਤੀ ਹੈ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ ਵਿਸ਼ੇ ਪੱਖ ਤੋਂ, ਮੈਂ ਤੁਹਾਨੂੰ ਦੱਸਤਾ ਕਿ ਰੂਪਕ ਪੱਖ ਦਾ ਬੜਾ ਯਾਨੀ ਕਿ ਖਿਆਲ ਹੁੰਦਾ ਹੈ ਨਾ, ਵੀ ਕਿਸ ਤਰ੍ਹਾਂ ਇਹ ਰਿਦਮ 'ਚ ਆਉਂਦੀ ਹੈ ਗੱਲ, ਨਹੀਂ ਆਉਂਦੀ। ਅਸੀਂ ਜਦੋਂ ਹੋਰ ਚੀਜ਼ਾਂ ਨਾਲ ਦੇਖਦੇ ਹਾਂ ਤਾਂ ਅਸੀਂ ਇਹਦੀ ਛੰਦ ਬੰਦ ਬਹਿਰ ਚੀਜ਼ਾਂ ਦੇ ਉਹ ਉਹ ਕਰਦੇ ਹਾਂ। ਜਿਹੜਾ ਗੀਤ ਗਾਉਂਦਾ ਨਾ, ਆਪ ਖੁਦ ਗਾਉਂਦਾ, ਉਹਨੂੰ ਇਹ ਹੁੰਦੀ ਹੈ ਕਿ ਉਹ ਗਾ ਕੇ ਗਾ ਕੇ ਉਹਨੇ ਠੀਕ ਕੀਤਾ ਹੁੰਦਾ ਸਾਰਾ, ਉਹਨੂੰ ਭਾਵੇਂ ਦੀ ਕੁਛ ਹੀ ਨਾ ਪਤਾ ਹੋਵੇ, ਪਰ ਉਹ ਪੂਰੇ ਮੀਟਰ 'ਚ ਹੋਊਗਾ ਸਾਰੀ ਚੀਜ਼, ਉਹ ਇੱਧਰ ਉੱਧਰ ਨਹੀਂ ਹੋਊਗਾ ਕੋਈ ਇੱਕ ਅੱਖਰ ਜਾਂ ਕੋਈ ਉਹ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਜਿੰਨੇ ਕੁ ਹੁਣ ਇਹਨਾਂ ਦੇ ਗੀਤ ਸੁਣੇ ਨੇ ਜਾਂ ਪਹਿਲਾਂ ਪੜ੍ਹੇ ਨੇ, ਉਹ ਕਿਸੇ ਰਿਦਮ ਤੋਂ ਯਾਨੀ ਕਿ ਬਾਹਰ ਨਹੀਂ ਜਾਂਦੇ। ਕੋਈ ਵੀ ਸੰਗੀਤਕਾਰਾਂ ਨੂੰ ਸਹਿਜੇ ਹੀ ਇਹਨਾਂ ਦੀ ਯਾਨੀ ਕਿ ਤਰਜ਼ ਬਣਾਏਗਾ ਔਰ ਗਾਏਗਾ। ਔਰ ਇਸ਼ਕ ਮਜਾਜੀ ਤੋਂ ਲੈ ਕੇ ਇਸ਼ਕ ਹਕੀਕੀ ਤੱਕ ਵੀ ਇਹਨਾਂ ਨੇ ਪੂਰੀ ਮੁਕੰਮਲ ਹਰ ਗੀਤ 'ਚ ਉਸ ਤਰ੍ਹਾਂ ਦੀ ਗੱਲ ਕੀਤੀ ਹੈ। ਮੈਂ ਡਿਟੇਲ 'ਚ ਨਹੀਂ ਜਾਊਂਗਾ ਕਿਉਂਕਿ ਮੈਂ ਪੂਰੀ ਪ੍ਰੋਪਰਲੀ ਇਹਨਾਂ ਸਾਰੇ ਗੀਤ ਉਸ ਤਰ੍ਹਾਂ ਨਹੀਂ ਪੜ੍ਹੇ, ਪਰ ਫਿਰ ਵੀ ਜਿੰਨੇ ਕੁ ਪੈਰਾਮੀਟਰਸ ਹੁੰਦੇ ਨੇ ਹਰ ਸਾਹਿਤਕ ਵਿਧਾ ਦੇ, ਉਹਨਾਂ 'ਤੇ ਸਾਰੀ ਇਹ ਜਿਹੜੀ ਹੈਗੀ ਹੈ ਕਿਤਾਬ ਪੂਰਨ ਤੌਰ 'ਤੇ ਉਤਰਦੀ ਹੈ। ਤੇ ਫਿਰ ਦੁਬਾਰਾ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਪ੍ਰਧਾਨਗੀ ਮੰਡਲ ਤੇ ਸਾਹਿਤ ਪ੍ਰੇਮੀਆਂ ਨੂੰ ਮੇਰੇ ਵੱਲੋਂ ਆਪ ਸਭ ਦਾ ਸਤਿਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਪ੍ਰਧਾਨਗੀ ਮੰਡਲ ਸਾਰਿਆਂ ਨੂੰ ਆਲਮੋਸਟ ਜਾਣਦੇ ਹੋ, ਪਰ ਮੈਂ ਇੱਕ ਦੱਸ ਦੇਵਾਂ ਕਿ ਸਰਦਾਰ ਨਥਵਿੰਦਰ ਸਿੰਘ ਮੇਰੇ ਬੀਟੈਕ ਦੇ ਕਲਾਸ ਫੈਲੋ ਰਹੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ ਦੇ ਵਿੱਚ। ਇਹਨਾਂ ਦਾ ਬੁੱਕ ਚੋਂ ਗੀਤ ਜਿਹੜਾ ਮੈਂ ਪੇਸ਼ ਕਰਨ ਲੱਗਾ ਤੁਹਾਨੂੰ, ਛਿਆਹਠ ਨੰਬਰ ਆ ਉਹ, ਲੜੀ ਨੰਬਰ ਇੱਕ ਸੌ ਛੇ ਪੇਜ ਤੇ ਆ। ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ। ਕਿਸੇ ਨੂੰ ਨਾ ਵੱਲ ਹੋਵੇ, ਕਿਸੇ ਤੋਂ ਨਾ ਹੱਲ ਹੋਵੇ, ਕਿਸੇ ਨੂੰ ਨਾ ਵੱਲ ਹੋਵੇ, ਕਿਸੇ ਤੋਂ ਨਾ ਹੱਲ ਹੋਵੇ, ਇਹੋ ਜਿਹਾ ਇੱਕ ਤੂੰ ਹਿਸਾਬ ਬਣ ਜਾ। ਨੀ ਤੂੰ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ। ਪੀਣ ਦੇ ਜੋ ਅੱਖੀਆਂ ਚੋਂ ਪੀਣ ਦੇ ਸ਼ੌਕੀਨ ਨੇ, ਹੱਸਣਾ ਸਿਖਾ ਦੇ ਜੋ ਚਿਰਾਂ ਤੋਂ ਗਮਗੀਨ ਨੇ। ਲੈ ਟੋਕਰਾ ਨੀ ਲਾਰਿਆਂ ਦਾ ਵਿਆਹਿਆਂ ਤੇ ਕੁਆਰਿਆਂ ਦਾ, ਲੈ ਟੋਕਰਾ ਨੀ ਲਾਰਿਆਂ ਦਾ ਵਿਆਹਿਆਂ ਤੇ ਕੁਆਰਿਆਂ ਦਾ, ਸੱਚ ਜੋ ਨਾ ਹੋਵੇ ਉਹ ਖੁਆਬ ਬਣ ਜਾ। ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ।
ਅਣਖਾਂ ਦੇ ਸਾਗਰਾਂ 'ਚ ਤਾਰੀਆਂ ਵੀ ਲਾ ਲਵੀਂ, ਵਤਨਾਂ ਦੇ ਕੰਮ ਆਉਣ ਵਾਲੇ ਗੀਤ ਗਾ ਲਵੀਂ। ਨਖਰੇ ਤੇ ਰੋਸੇ ਕਰੀਂ, ਜਣੇ ਖਣੇ ਤੋਂ ਨਾ ਡਰੀਂ। ਨਖਰੇ ਤੇ ਰੋਸੇ ਕਰੀਂ, ਜਣੇ ਖਣੇ ਤੋਂ ਨਾ ਡਰੀਂ। ਜਿਹੜਾ ਮੁੱਲ ਕਿਤੋਂ ਮਿਲੇ ਨਾ ਸ਼ਬਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ। ਹਾੜ ਦੀਆਂ ਧੁੱਪਾਂ ਨੇ ਨਾ ਰੀਸ ਤੇਰੀ ਕਰਨੀ, ਹਾੜ ਦੀਆਂ ਧੁੱਪਾਂ ਨੇ ਨਾ ਰੀਸ ਤੇਰੀ ਕਰਨੀ, ਛਾਨੀ ਤੇਰੀ ਠੰਡੀਆਂ ਹਵਾਵਾਂ ਨੇ ਹੈ ਭਰਨੀ। ਬਣ ਜੀ ਦਵਾ ਕੋਈ ਰੋਗਾਂ ਵਾਲੀ ਲੈ ਜੇ ਲੋਈ, ਬਣ ਜੀ ਦਵਾ ਕੋਈ ਰੋਗਾਂ ਵਾਲੀ ਲੈ ਜੇ ਲੋਈ। ਖਿੜੇ ਕੰਡਿਆਂ ਬਗੈਰ ਤੂੰ ਗੁਲਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ। ਕਰ ਲਈਏ ਦੋਸਤੀ ਨੀ ਕਾਨਿਆਂ ਦੇ ਨਾਲ ਨੀ, ਕਰ ਲਈਏ ਦੋਸਤੀ ਆ ਕਾਨਿਆਂ ਦੇ ਨਾਲ ਨੀ, ਸ਼ਬਦਾਂ ਲਈ ਕਲਮਾਂ ਦਾ ਪੈ ਨਾ ਜਾਵੇ ਕਾਲ ਨੀ। ਅੱਖਰਾਂ ਦੀ ਝੋਲੀ ਭਰ ਮਿੱਤਰਾਂ ਦੇ ਬਈਏ ਘਰ, ਅੱਖਰਾਂ ਦੀ ਝੋਲੀ ਭਰ ਮਿੱਤਰਾਂ ਦੇ ਬਈਏ ਘਰ। ਜਿਹਨੂੰ ਹਰ ਕੋਈ ਚਾਹੇ ਤੂੰ ਖਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ। ਮੇਲੇ ਲੱਗ ਜਾਣ ਜੇ ਰਤਾ ਕੁ ਪੈਰ ਮਲ ਲੈ, ਮੇਲੇ ਲੱਗ ਜਾਣ ਜੇ ਰਤਾ ਕੁ ਪੈਰ ਮਲ ਲੈ, ਕਿਹੜਾ ਨੀ ਛਡਾਲੂ ਜੇ ਬਾਹਾਂ ਦਾ ਘੇਰਾ ਵਲ ਲੈ, ਕਿਹੜਾ ਨੀ ਛਡਾਲੂ ਜੇ ਬਾਹਾਂ ਦਾ ਘੇਰਾ ਵਲ ਲੈ। ਤੇਰਾ ਸ਼ਗਨਾਂ ਦਾ ਚੂੜਾ ਹੈ ਤਿਉਣੇ ਪਿਆ ਪੂਰਾ, ਤੇਰਾ ਸ਼ਗਨਾਂ ਦਾ ਚੂੜਾ ਹੈ ਤਿਉਣੇ ਪਿਆ ਪੂਰਾ। ਜੋ ਨਾ ਜ਼ਾਲਮਾਂ ਤੋਂ ਲਹੇ ਉਹ ਨਕਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ, ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ। ਤੂੰ ਖੁਆਬ ਬਣ ਜਾ ਨੀ, ਗੁਲਾਬ ਬਣ ਜਾ ਨੀ, ਸ਼ਬਾਬ ਬਣ ਜਾ ਨੀ, ਕਿਤਾਬ ਬਣ ਜਾ। Thank you.